ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਇੰਡੀਅਨ ਆਰਮੀ ਦੇ ਵਿੱਚ ਇੱਕ ਰੈਜੀਮੈਂਟ, ਸਿੱਖ ਰੈਜੀਮੈਂਟ ਦੇ ਇਤਿਹਾਸ ਬਾਰੇ। ਸਿੱਖ ਰੈਜੀਮੈਂਟ ਦੀ ਸਥਾਪਨਾ ਬ੍ਰਿਟਿਸ਼ ਇੰਡੀਅਨ ਆਰਮੀ ਦੇ ਵਿੱਚ 1 ਅਗਸਤ 1846 ਦੇ ਵਿੱਚ ਹੋਈ ਜੀ। ਸਭ ਤੋਂ ਪਹਿਲਾਂ 14 ਫਿਰੋਜ਼ਪੁਰ ਸਿੱਖ, ਉਹਦੇ ਬਾਅਦ 15 ਲੁਧਿਆਣਾ ਸਿੱਖ ਜਿਹੜੀ ਹੈ ਇਹ ਖੜ੍ਹੀ ਕੀਤੀ ਗਈ। ਸਿੱਖ ਰੈਜੀਮੈਂਟ ਦਾ ਜਿਹੜਾ ਮਾਟੋ ਹੈ, ਉਹ ਹੈ ਜੀ "ਨਿਸ਼ਚੈ ਕਰ ਆਪਣੀ ਜੀਤ ਕਰੂੰ"। ਔਰ ਇਹਨਾਂ ਦਾ ਜਿਹੜਾ ਜੰਗੀ ਨਾਅਰਾ ਹੈ, ਉਹ ਅਸੀਂ ਬੋਲਦੇ ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਹੈ ਜੀ। ਇਸ ਨਾਅਰੇ ਨੂੰ ਸੁਣ ਕੇ ਤੇ ਚੰਗੇ ਤੋਂ ਚੰਗੇ ਦੁਸ਼ਮਣ ਜਿਹੜੇ ਆ, ਉਹ ਵੀ ਮੈਦਾਨ ਖਾਲੀ ਕਰਕੇ ਲੜਨ ਤੋਂ ਬਗੈਰ ਹੀ ਭੱਜ ਜਾਂਦੇ ਨੇ। ਉਸ ਤੋਂ ਬਾਅਦ 10 ਸਾਲ ਬਾਅਦ ਜੀ 1856 ਦੇ ਵਿੱਚ 45 ਸਿੱਖ ਜਿਹੜੀ ਹੈ ਉਹ ਖੜ੍ਹੀ ਕੀਤੀ ਗਈ ਔਰ 1887 ਦੇ ਵਿੱਚ 35 ਸਿੱਖ ਬਟਾਲੀਅਨ ਉਹ ਖੜ੍ਹੀ ਕੀਤੀ ਗਈ, ਜਿਸ ਦੇ ਵਿੱਚ ਪਿਓਰ ਜੱਟ ਸਿੱਖ ਜਿਹੜੇ ਨੇ ਉਹ ਨੌਕਰੀ ਕਰਦੇ ਨੇ। ਹੁਣ ਤਾਂ ਸਾਰੀ ਸਿੱਖ ਯੂਨਿਟਾਂ ਜਿਹੜੀਆਂ ਨੇ ਉਹ ਪਿਓਰ ਨੇ, ਮਤਲਬ ਪਿਓਰ ਜੱਟ ਸਿੱਖ ਜਿਹੜੇ ਨੇ ਉਹ ਉਹਦੇ ਵਿੱਚ ਨੌਕਰੀ ਕਰ ਸਕਦੇ ਨੇ। ਸਿੱਖ ਰੈਜੀਮੈਂਟ ਦੀ ਸਥਾਪਨਾ ਤੋਂ ਲੈ ਕੇ ਬ੍ਰਿਟਿਸ਼ ਰਾਜ ਤੱਕ ਇਸ ਰੈਜੀਮੈਂਟ ਨੇ 983 ਬਹਾਦਰੀ ਦੇ ਪੁਰਸਕਾਰ ਜਿਹੜੇ ਨੇ ਉਹ ਆਪਣੇ ਨਾਮ ਕੀਤੇ ਨੇ ਜੀ, ਜਿਹੜੇ ਬ੍ਰਿਟਿਸ਼ ਜਿਹੜੇ ਨੇ ਉਹ ਦਿੰਦੇ ਰਹੇ ਨੇ, ਜਿਹਦੇ ਵਿੱਚ ਬੈਟਲ ਆਨਰ ਜਿਹੜੇ ਨੇ 74 ਨੇ, ਥੀਏਟਰ ਆਨਰ ਜਿਹੜੇ ਨੇ 38 ਨੇ, ਵਿਕਟੋਰੀਆ ਕਰਾਸ ਜਿਹੜੇ ਨੇ 10 ਨੇ, ਇੰਡੀਅਨ ਆਰਡਰ ਆਫ ਮੈਰਿਟ ਜਿਹੜੇ ਨੇ ਉਹ 196 ਨੇ, BSO 35, military cross ਜਿਹੜੇ ਨੇ 89 ਨੇ, ਮਿਲਟਰੀ ਮੈਡਲ 34 ਨੇ, IDSM ਜਿਹੜੇ ਨੇ 195 ਔਰ OBE 9, OBI 47, MBE ਜਿਹੜੇ ਨੇ ਉਹ 4 ਨੇ, MID 197 ਤੇ 86 ਹੋਰ ਜਿਹੜੇ ਨੇ ਅਦਰ ਪੁਰਸਕਾਰ ਜਿਹੜੇ ਨੇ ਉਹ ਇਸ ਯੂਨਿਟ ਕੋਲ ਹੈਗੇ ਨੇ ਜੀ। ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਆਜ਼ਾਦੀ ਤੋਂ ਬਾਅਦ ਹੁਣ ਤੱਕ ਇਸ ਰੈਜੀਮੈਂਟ ਨੇ 9 ਬੈਟਲ ਆਨਰ, 8 ਜਿਹੜੇ ਨੇ ਇਹਦੇ ਕੋਲ ਥੀਏਟਰ ਆਨਰ ਨੇ, 18 ਯੂਨਿਟ ਸਾਈਟੇਸ਼ਨ ਔਰ 22 ਯੂਨਿਟ ਐਪਰੀਸੀਏਸ਼ਨ ਨੇ।
ਔਰ ਪਰਮਵੀਰ ਚੱਕਰ ਦੋ ਨੇ, ਅਸ਼ੋਕ ਚੱਕਰ ਚਾਰ, ਮਹਾਂਵੀਰ ਚੱਕਰ ਅੱਠ, ਕੀਰਤੀ ਚੱਕਰ 24, ਵੀਰ ਚੱਕਰ 64, ਸ਼ੌਰਿਆ ਚੱਕਰ 68, 375 ਸੈਨਾ ਮੈਡਲ, 22 ਪਰਮ ਵਿਸ਼ਿਸ਼ਟ ਸੇਵਾ ਮੈਡਲ, 40 ਅਤੀ ਵਿਸ਼ਿਸ਼ਟ ਸੇਵਾ ਮੈਡਲ, 45 ਵਿਸ਼ਿਸ਼ਟ ਸੇਵਾ ਮੈਡਲ, ਇੱਕ ਪਦਮ ਵਿਭੂਸ਼ਣ, ਇੱਕ ਪਦਮ ਭੂਸ਼ਣ ਤੇ ਹੋਰ ਮਿਲਾ ਕੇ ਟੋਟਲ 2281 ਜਿਹੜੇ ਸਨਮਾਨ ਨੇ, ਮੈਡਲ ਨੇ, ਉਹ ਇਸ ਰੈਜੀਮੈਂਟ ਦੇ ਕੋਲੇ ਆ ਜੀ। ਸਿੱਖ ਰੈਜੀਮੈਂਟ ਨੇ 1894-95 ਦੇ ਵਿੱਚ ਦੂਸਰੀ ਅਫਗਾਨ ਲੜਾਈ ਦੇ ਵਿੱਚ ਵੀ ਹਿੱਸਾ ਲਿਆ। ਸੰਨ 1897 ਦੇ ਵਿੱਚ 36 ਸਿੱਖ ਬਟਾਲੀਅਨ, ਜਿਹਨੂੰ ਅੱਜ ਕੱਲ੍ਹ ਆਪਾਂ 4 ਸਿੱਖ ਰੈਜੀਮੈਂਟ ਕਹਿੰਦੇ ਆ ਜੀ, ਉਹਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਕਹੀਆਂ ਜਾਣ ਵਾਲੀਆਂ ਪ੍ਰਮੁੱਖ ਲੜਾਈਆਂ ਦੇ ਵਿੱਚੋਂ ਇੱਕ ਸਾਰਾਗੜ੍ਹੀ ਦੀ ਲੜਾਈ ਲੜੀ ਜੀ। ਇਹ ਲੜਾਈ ਹੌਲਦਾਰ ਈਸ਼ਰ ਸਿੰਘ ਦੀ ਕਮਾਂਡ ਦੇ ਹੇਠ 21 ਜਵਾਨਾਂ ਨੇ ਲੜੀ, ਜਿਨ੍ਹਾਂ ਨੇ 10,000 ਅਫਗਾਨੀਆਂ ਦਾ ਮੁਕਾਬਲਾ ਆਪਣੀ ਆਖਰੀ ਗੋਲੀ, ਆਖਰੀ ਸਾਹ ਤੱਕ ਕੀਤਾ ਜੀ, ਔਰ ਉਹਨਾਂ ਨੇ ਇਹ ਲੜਾਈ ਜਿੱਤੀ। ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੇ ਵਿੱਚ ਵੀ ਸਿੱਖ ਪਲਟਨਾਂ ਨੇ ਫਰਾਂਸ, ਇਟਲੀ ਔਰ ਕੀ ਇਹਨੂੰ ਕਹਿੰਦੇ ਆ, ਫਲਸਤੀਨ, ਮਿਸਰ, ਬਰਮਾ ਵਰਗੇ ਦੇਸ਼ਾਂ ਦੇ ਵਿੱਚ, ਮਤਲਬ ਯੂਰਪੀ ਦੇਸ਼ਾਂ ਔਰ ਜਿਹੜੇ ਏਸ਼ੀਆਈ ਦੇਸ਼ਾਂ ਦੇ ਵਿੱਚ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ ਔਰ ਉੱਥੇ ਵੀ ਆਪਣੀ ਬਹਾਦਰੀ ਦੇ ਐਸੇ ਜੌਹਰ ਵਿਖਾਏ ਕਿ ਅੰਗਰੇਜ਼ਾਂ ਨੇ ਵਿਕਟੋਰੀਆ ਕਰਾਸ ਔਰ ਹੋਰ ਜਿਹੜੇ ਇਹਨਾਂ ਦੇ ਅਦਰ ਸਨਮਾਨ ਹੁੰਦੇ ਨੇ, ਵੱਡੇ ਸਨਮਾਨ, ਉਹ ਦੇ ਕੇ ਸਿੱਖ ਰੈਜੀਮੈਂਟਾਂ ਨੂੰ ਸਨਮਾਨਿਤ ਕੀਤਾ। 2013 ਤੱਕ ਸਿੱਖ ਰੈਜੀਮੈਂਟ ਦੀਆਂ 22 ਯੂਨਿਟਾਂ ਸਨ ਜੀ। ਉਸ ਤੋਂ ਬਾਅਦ ਇੱਕ 23 ਸਿੱਖ ਖੜ੍ਹੀ ਕੀਤੀ ਗਈ, ਇੱਕ 24 ਸਿੱਖ ਖੜ੍ਹੀ ਕੀਤੀ ਗਈ। 22 ਯੂਨਿਟਾਂ ਦੇ ਨਾਲ ਨਾਲ ਤਿੰਨ RR ਯੂਨਿਟਾਂ ਜਿਹੜੀਆਂ 6 RR, 16 RR ਔਰ 46 RR ਇਹ ਨੇ। ਉਸ ਤੋਂ ਬਾਅਦ ਦੋ TA battalion, 152 ਔਰ 158 ਬਟਾਲੀਅਨ ਜਿਹੜੀ ਨੇ, ਇਹ TA battalion.
ਜੇਕਰ ਅਸੀਂ ਦੇਖੀਏ ਤਾਂ 22 ਸਿੱਖ ਜਾਂ 23 ਸਿੱਖ ਜਾਂ 24 ਸਿੱਖ ਰੈਜੀਮੈਂਟ ਜਿਹੜੀ ਹੈ ਉਹ ਇਹਦੀਆਂ ਸੀਗੀਆਂ, ਪਰ ਗਿਣਤੀ ਦੇ ਵਿੱਚ ਟੋਟਲ ਇਹ 2013 ਤੱਕ 19 ਸੀਗੀਆਂ। 19 ਇਸ ਤਰ੍ਹਾਂ ਕਿ ਫਸਟ ਸਿੱਖ ਇਹਦੀ ਜਿਹੜੀ ਹੈ ਉਹ ਤੇ ਬਣਾਤੀ ਜੀ ਇਹਨਾਂ ਨੇ ਮੈਕਨਾਈਜ਼ ਇਨਫੈਂਟਰੀ। ਦੇਖੋ, ਜਦੋਂ ਆਪਾਂ ਇੱਕ ਮਕਾਨ ਬਣਾਉਂਦੇ ਹਾਂ ਤੇ ਸੋਚਦੇ ਹਾਂ ਕਿ ਉਹਦੀ ਨੀਂਹ ਜਿਹੜੀ ਹੈ ਉਹ ਮਜ਼ਬੂਤ ਰੱਖੀ ਜਾਵੇ। ਇਸ ਲਈ ਇੰਡੀਅਨ ਆਰਮੀ ਨੇ ਇੱਕ ਗਰੁੱਪ ਬਣਾਉਣਾ ਸੀਗਾ ਜੀ, ਨਵਾਂ ਤਿਆਰ ਕਰਨਾ ਸੀਗਾ ਮੈਕਨਾਈਜ਼ ਇਨਫੈਂਟਰੀ। ਉਹਦੇ ਲਈ ਜਦੋਂ ਉਹਨਾਂ ਨੇ ਇੰਡੀਅਨ ਆਰਮੀ ਦੇ ਵਿੱਚ ਝਾਤੀ ਮਾਰੀ ਤੇ ਉਹਨਾਂ ਨੂੰ ਸਭ ਤੋਂ ਮਜ਼ਬੂਤ ਨੀਂਹ ਜਿਹੜੀ ਹੈ ਇਹ ਸਿੱਖ ਰੈਜੀਮੈਂਟ ਦੇ ਤੌਰ 'ਤੇ ਮਿਲੀ ਔਰ ਉਹਨਾਂ ਨੇ ਫਸਟ ਸਿੱਖ ਜਿਹੜੀ ਸੀਗੀ ਉਹ ਪੂਰੀ ਦੀ ਪੂਰੀ ਮੈਕਨਾਈਜ਼ ਇਨਫੈਂਟਰੀ ਗਰੁੱਪ ਤਿਆਰ ਕਰਨ ਲਈ ਮੈਕਨਾਈਜ਼ ਦੇ ਵਿੱਚ ਬਦਲ ਦਿੱਤੀ। ਇਹ ਤਾਂ ਇੱਕ ਅਲੱਗ ਮੈਟਰ ਹੋ ਗਿਆ। ਜਿਹੜੇ ਰਹਿ ਗਏ ਆ ਤਿੰਨ ਯੂਨਿਟਾਂ, ਮਤਲਬ 22 ਦੇ ਵਿੱਚੋਂ ਤਿੰਨ, ਕਿਉਂਕਿ 19 ਹੈ, ਗਿਣਤੀ ਦੇ ਵਿੱਚ 19 ਸੀਗੀਆਂ, ਔਨ ਗਰਾਊਂਡ 19 ਯੂਨਿਟਾਂ ਨੇ। 9 ਸਿੱਖ, 12 ਸਿੱਖ ਔਰ 15 ਸਿੱਖ। ਇਹ ਯੂਨਿਟਾਂ ਇਹਦੀਆਂ ਕਹਿ ਲਓ ਕਿ ਉਹ ਯੂਨਿਟਾਂ ਨੇ ਜਿਹੜੀਆਂ ਕਿ ਟੁੱਟ ਗਈਆਂ, ਟੁੱਟ ਗਈਆਂ ਕਹਿ ਲਓ ਜਾਂ ਕਹਿ ਲਓ ਕਿ ਇਹਨਾਂ ਯੂਨਿਟਾਂ ਨੇ ਜਦੋਂ 84 ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤੇ ਇਸ ਯੂਨਿਟ ਦੇ ਜਿਹੜੇ ਫੌਜੀ ਸੀਗੇ ਉਹਨਾਂ ਨੇ ਆਪਣੀਆਂ ਬੈਰਕਾਂ ਛੱਡ ਦਿੱਤੀਆਂ, ਮਤਲਬ ਉਹ ਭਗੌੜੇ ਹੋ ਗਏ ਔਰ ਦਰਬਾਰ ਸਾਹਿਬ ਵੱਲ ਨੂੰ ਉਹਨਾਂ ਨੇ ਕੂਚ ਕੀਤਾ। ਇਹਨਾਂ ਯੂਨਿਟਾਂ ਦੇ ਨਾਲ ਨਾਲ ਉਦੋਂ ਆਪਣਾ ਸਿੱਖ ਸੈਂਟਰ ਜਿਹੜਾ ਹੈ ਉਹ ਵੀ ਭਗੌੜਾ ਹੋ ਗਿਆ ਸੀਗਾ, ਜਿਨ੍ਹਾਂ ਨੂੰ ਆਪਾਂ ਧਰਮੀ ਫੌਜੀ ਕਹਿੰਦੇ ਹਾਂ ਜੀ। ਉਹ ਫੌਜੀ ਜਿਹੜੇ ਆ ਇਹਨਾਂ ਯੂਨਿਟਾਂ ਦੇ ਫੌਜੀ ਸੀਗੇ, ਜਿਹੜੀਆਂ ਕਿ ਟੁੱਟ ਗਈਆਂ, ਬਾਅਦ ਦੇ ਵਿੱਚੋਂ ਨਹੀਂ ਉਹਨਾਂ ਦੇ ਵਿੱਚ ਨਵੀਂ ਭਰਤੀ ਕੀਤੀ ਗਈ, ਨਹੀਂ ਬਣਾਈਆਂ ਗਈਆਂ। ਇਹ ਉਹ ਯੂਨਿਟਾਂ ਸਨ। ਪਹਿਲਾਂ ਜਿਹੜਾ ਸਿੱਖ ਰੈਜੀਮੈਂਟ ਦਾ ਸੈਂਟਰ ਸੀਗਾ ਉਹ ਮੇਰਠ ਸੀਗਾ ਔਰ ਉਹਦੇ ਤੋਂ ਬਾਅਦ ਬਦਲ ਕੇ ਮੇਰਠ ਤੋਂ ਇਹਨੂੰ ਭੇਜ ਦਿੱਤਾ ਗਿਆ ਜੀ ਰਾਮਗੜ੍ਹ, ਜਿਹੜਾ ਅੱਜ ਕੱਲ੍ਹ ਝਾਰਖੰਡ ਸਟੇਟ ਦੇ ਵਿੱਚ। ਪਹਿਲਾਂ ਰਾਮਗੜ੍ਹ ਜਿਹੜਾ ਏ, ਇਹ ਬਿਹਾਰ ਸਟੇਟ ਦੇ ਵਿੱਚ ਆਉਂਦਾ ਸੀਗਾ, ਪਰ ਬਿਹਾਰ ਦੇ ਵੀ ਦੋ ਹਿੱਸੇ ਕਰ ਦਿੱਤੇ ਗਏ, ਝਾਰਖੰਡ ਔਰ ਬਿਹਾਰ। ਇਸ ਕਰਕੇ ਇਹ ਝਾਰਖੰਡ ਦੇ ਹਿੱਸੇ ਆ ਗਿਆ ਜੀ ਸਾਡਾ ਰਾਮਗੜ੍ਹ ਸੈਂਟਰ।
ਜਿਹੜਾ ਸਿੱਖ ਰੈਜੀਮੈਂਟ ਹੈ, ਇਹ ਲੜਾਈ ਦੇ ਮੈਦਾਨ ਦੇ ਵਿੱਚ ਤੇ ਹਰ ਮੈਦਾਨ ਫਤਿਹ ਹੈ ਜੀ। ਉਹਦੇ ਨਾਲ ਨਾਲ ਖੇਡਾਂ ਦੇ ਮੈਦਾਨ ਦੇ ਵਿੱਚ ਵੀ ਸਿੱਖ ਰੈਜੀਮੈਂਟ ਨੇ ਕਈ ਖਿਡਾਰੀ ਪੈਦਾ ਕੀਤੇ ਨੇ, ਜਿਨ੍ਹਾਂ ਨੇ ਵਰਲਡ ਲੈਵਲ 'ਤੇ ਜਾ ਕੇ, ਮਤਲਬ ਓਲੰਪਿਕ ਤੱਕ ਇਹਨਾਂ ਨੇ ਆਪਣੀਆਂ ਜਿਹੜੀਆਂ ਖੇਡਾਂ ਦਾ ਸਿੱਕਾ ਜਮਾਇਆ। ਖਾਸ ਕਰ ਬਾਕਸਿੰਗ ਦੇ ਵਿੱਚ ਦੇਖੀਏ ਤੇ ਸਰਦਾਰ ਕੌਰ ਸਿੰਘ, ਕੌਰ ਸਿੰਘ ਜਿਹੜੇ ਨੇ, ਇਹ ਇੱਕ ਬਾਕਸਰ ਸੀਗੇ ਔਰ ਭਾਰਤ ਦੇ ਵਿੱਚ ਇਸ ਟਾਈਮ 'ਤੇ ਕਈ ਬਾਕਸਰ ਨੇ, ਪਰ ਕੌਰ ਸਿੰਘ ਇੱਕ ਅਜਿਹੇ ਬਾਕਸਰ ਨੇ ਔਰ ਸਿਰਫ ਇੱਕ ਇਕੱਲੇ ਇਹੋ ਜਿਹੇ ਬਾਕਸਰ ਨੇ ਜਿਨ੍ਹਾਂ ਨੇ ਮੁਹੰਮਦ ਅਲੀ ਦੇ ਨਾਲ ਵੀ ਫਾਈਟ ਕੀਤੀ ਹੈ ਔਰ ਹਮੇਸ਼ਾ ਹੈਵੀ ਵੇਟ ਦੇ ਵਿੱਚ ਆਪਣੀ ਫਾਈਟ ਖੇਡਦੇ ਸੀਗੇ। ਉਹਦੇ ਬਾਅਦ ਦੇਖਿਆ ਜਾਏ ਤੇ ਸਰਦਾਰ ਹਾਕਮ ਸਿੰਘ, 6 ਸਿੱਖ ਦੇ ਸੀਗੇ ਜੀ। ਇਹ ਤੇਜ਼ ਚਾਲ ਦੇ ਵਿੱਚ ਇਹਨਾਂ ਨੇ ਏਸ਼ੀਆਈ ਗੋਲਡ ਮੈਡਲ ਜਿੱਤਿਆ ਜੀ ਔਰ ਇੱਕ ਇਹਨਾਂ ਨੇ ਗੋਲਡ ਮੈਡਲ ਜਿੱਤਿਆ ਟੋਕੀਓ ਓਲੰਪਿਕ ਦੇ ਵਿੱਚ। ਇਹ ਜਿਹੜੇ ਨੇ ਮਤਲਬ ਸਿਰ ਕੱਢ ਸਾਡੇ ਬਾਕਸਰ ਔਰ ਸਰਦਾਰ ਕੌਰ ਸਿੰਘ। ਸਿੱਖ ਰੈਜੀਮੈਂਟ ਜਿਹੜੀ ਹੈ, ਦੇਸ਼ ਦੀ ਸ਼ਾਨ ਹੈ ਜੀ। ਹਿੰਦੁਸਤਾਨ ਦੀ ਜਿਹੜੀ ਆਰਮੀ ਹੈ, ਉਹਦੇ ਵਿੱਚ ਇੱਕ ਕੋਹੇਨੂਰ ਦੇ ਤੌਰ 'ਤੇ ਲਗਾ ਲਓ, ਕੋਹੇਨੂਰ ਹੀਰਾ ਜੀ ਇਹ, ਔਰ ਅਲੱਗ ਪਛਾਣ ਰੱਖਦੀ ਹੈ ਇਹ ਰੈਜੀਮੈਂਟ। ਇਹ ਆਪਣੀ ਇੱਕ ਮੋਸਟ ਡੈਕੋਰੇਟਡ ਯੂਨਿਟ, ਮਤਲਬ ਰੈਜੀਮੈਂਟ ਹੈ ਇਹ। ਹਰ ਲੜਾਈ ਦੇ ਵਿੱਚ ਜਦੋਂ ਇਹ ਆਪਣਾ ਨਾਅਰਾ ਬੋਲਦੇ ਨੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਨਾਅਰਾ ਜਦੋਂ ਬੋਲਦੇ ਨੇ ਤੇ ਦੁਸ਼ਮਣ ਮੈਦਾਨ ਛੱਡ ਕੇ ਬਿਨਾਂ ਲੜਾਈ ਤੋਂ ਭੱਜ ਜਾਂਦਾ ਹੈ ਜੀ। ਮੈਨੂੰ ਮਾਣ ਹੈ ਜੀ ਇਸ ਰੈਜੀਮੈਂਟ ਦੇ ਉੱਤੇ। ਇਸ ਰੈਜੀਮੈਂਟ ਦੇ ਵਿੱਚ 18 ਸਾਲ ਮੈਂ 22 ਸਿੱਖ ਬਟਾਲੀਅਨ ਦੇ ਵਿੱਚ ਨੌਕਰੀ ਕੀਤੀ ਹੈ ਔਰ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਮਾਣ ਮਹਿਸੂਸ ਹੁੰਦਾ ਕਿ ਮੈਂ ਇਸ ਰੈਜੀਮੈਂਟ ਦਾ ਵੀ ਹਿੱਸਾ ਰਿਹਾ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਸਿੱਖ ਰੈਜੀਮੈਂਟ ਦੇ ਇਤਿਹਾਸ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।